ਗੋਦੀ ਮੀਡੀਆ ਦੇ ਇੱਕ ਚੈਨਲ ਦੇ ਉੱਤੇ ਖਬਰ ਆ ਰਹੀ ਹੈ ਕਿ ਪਾਕਿਸਤਾਨ ਦਾ ਆਰਮੀ ਚੀਫ ਡਰਿਆ ਤੇ ਪਾਕਿਸਤਾਨ ਦੇ ਆਰਮੀ ਚੀਫ ਨੇ ਤੇ ਕੁਝ ਹੋਰ ਉੱਥੋਂ ਦੇ ਫੌਜੀ ਅਧਿਕਾਰੀਆਂ ਨੇ ਆਪਦੇ ਟੱਬਰਾਂ ਨੂੰ ਪ੍ਰਾਈਵੇਟ ਜਹਾਜ਼ਾਂ ਦੇ ਵਿੱਚ ਬਿਠਾ ਕੇ ਵੱਖ-ਵੱਖ ਦੇਸ਼ਾਂ ਦੇ ਵਿੱਚ ਭੇਜ ਦਿੱਤਾ। ਉਹ ਇੰਨੇ ਡਰ ਗਏ ਆ, ਇੰਨੇ ਘਾਬਰ ਗਏ ਆ ਵੀ ਕਿਸੇ ਨੇ ਨਿਊ ਜਰਸੀ ਦੇ ਵਿੱਚ ਆਪਦਾ ਟੱਬਰ ਭੇਜਤਾ, ਕਿਸੇ ਨੇ ਇੰਗਲੈਂਡ ਦੇ ਵਿੱਚ ਭੇਜਤਾ। ਸਵਾਲ ਮੇਰਾ ਇਸ ਮੀਡੀਆ ਨੂੰ ਇਹ ਆ, ਸਵਾਲ ਮੇਰਾ ਏਜੰਸੀਆਂ ਨੂੰ ਇਹ ਆ, ਜੇ ਤੁਹਾਨੂੰ ਅੱਜ ਇਸ ਗੱਲ ਦਾ ਪਤਾ ਕਿ ਪਾਕਿਸਤਾਨ ਦੇ ਆਰਮੀ ਚੀਫ ਨੇ ਆਪਦੇ ਨਿਆਣੇ ਪ੍ਰਾਈਵੇਟ ਜਹਾਜ਼ਾਂ ਦੇ ਵਿੱਚ ਬਿਠਾ ਕੇ ਵਿਦੇਸ਼ਾਂ ਦੇ ਵਿੱਚ ਭੇਜਤੇ, ਤਾਂ ਆਪਾਂ ਨੂੰ ਇਸ ਗੱਲ ਦਾ ਹਾਲੇ ਤੱਕ ਕਿਉਂ ਨਹੀਂ ਪਤਾ ਲੱਗਾ ਕਿ ਜਿਹੜੇ ਉਹ ਅੱਤਵਾਦੀ ਆਏ ਸੀ ਉਹ ਗਏ ਕਿੱਧਰ, ਉਹ ਤਰਾਲ ਦੇ ਜੰਗਲਾਂ ਦੇ ਵਿੱਚ ਆਏ ਕਿਵੇਂ, ਤਰਾਲ ਦੇ ਜੰਗਲਾਂ ਰਾਹੀਂ ਇੱਥੇ ਪਹਿਲਗਾਮ ਦੇ ਵਿੱਚ ਆਏ ਕਿਵੇਂ ਤੇ ਇਸ ਜੰਗਲ ਦੇ ਥਾਣੀ ਭੱਜ ਕਿਵੇਂ ਗਏ ਆ। ਜਿਹੜਾ ਇਹ ਪਹਿਲਗਾਮ ਆ, ਇਹ ਤਰਾਲ ਖੇਤਰ ਤੋਂ ਜੇ ਆਪਾਂ ਸੜਕੀ ਰਸਤੇ ਰਾਹੀਂ ਵੇਖੀਏ ਤਾਂ ਪਚਵੰਜਾ ਕਿਲੋਮੀਟਰ ਆ ਤੇ ਜੇ ਅਸੀਂ ਜੰਗਲ ਦੇ ਰਸਤੇ ਥਾਣੀ ਵੇਖੀਏ ਤਾਂ ਇਹ ਹੈਗਾ ਲਗਭਗ ਵੀਹ ਬਾਈ ਕਿਲੋਮੀਟਰ। ਕਹਿੰਦੇ ਆ ਜੀ ਕਿ ਅੱਤਵਾਦੀ ਇਸੇ ਗੱਲ ਦਾ ਫਾਇਦਾ ਚੁੱਕ ਕੇ ਇਸ ਜੰਗਲ ਥਾਣੀ ਆਏ, ਉਹ ਜੰਗਲ ਥਾਣੀ ਆ ਕੇ ਬੇਕਸੂਰਾਂ ਨੂੰ ਮਾਰ ਕੇ ਤੇ ਉੱਥੋਂ ਦੀ ਵਾਪਸ ਭੱਜ ਗਏ ਆ। ਸਾਡੇ ਕੋਲੇ ਜਾਣਕਾਰੀਆਂ ਹੁਣ ਇਸ ਗੱਲ ਦੀਆਂ ਕਿ ਪਾਕਿਸਤਾਨ ਦੇ ਵਿੱਚ ਕੀ ਹੋ ਰਿਹਾ, ਉਹ ਡਰਿਆ ਕਿਵੇਂ ਆ, ਉਹ ਆਪਦੇ ਟੱਬਰਾਂ ਨੂੰ ਬਾਹਰ ਕਿਵੇਂ ਭੇਜ ਰਿਹਾ, ਉਹ ਘਬਰਾਏ ਕਿਵੇਂ ਆ। ਪਰ ਸਾਨੂੰ ਇਸ ਗੱਲ ਦੀ ਜਾਣਕਾਰੀ ਪਹਿਲਾਂ ਕਿਉਂ ਨਹੀਂ ਹੁੰਦੀ ਕਿ ਭਾਈ ਇਸ ਥਾਂ ਦੇ ਉੱਤੇ ਆਹ ਕੁਝ ਹੋ ਸਕਦਾ। ਜਿਹੜੀ ਥਾਂ ਦੇ ਉੱਤੇ ਪਹਿਲਗਾਮ ਦੇ ਵਿੱਚ ਬੈਸਰਨ ਘਾਟੀ ਦੇ ਵਿੱਚ ਇਹ ਸਾਰਾ ਵਾਕਿਆ ਹੋਇਆ, ਇੱਥੋਂ ਲਗਭਗ ਪੰਜ ਕਿਲੋਮੀਟਰ ਦੂਰ ਆ ਸੀ ਆਰ ਪੀ ਐਫ ਦਾ ਕੈਂਪ, ਥੱਲੇ ਜਾ ਕੇ ਪਹਾੜੀ ਦੇ ਉਹ ਕੈਂਪ ਹੁੰਦਾ। ਜੇ ਤੁਰੰਤ ਵੀ ਉੱਥੇ ਸੀ ਆਰ ਪੀ ਐਫ ਦੇ ਜਵਾਨਾਂ ਨੇ ਪਹੁੰਚਣਾ ਹੋਵੇ, ਜਾਂ ਤਾਂ ਤੁਰ ਕੇ ਆਉਣਗੇ ਜਾਂ ਘੋੜਿਆਂ ਦੇ ਰਾਹੀਂ ਆਉਣਗੇ, ਉਹਦੇ ਉੱਤੇ ਵੀ ਪੱਚੀ ਮਿੰਟ ਤੋਂ ਲੈ ਕੇ ਪੈਂਤੀ ਮਿੰਟ ਤੱਕ ਲੱਗ ਜਾਂਦੇ ਆ। ਇਹਦਾ ਮਤਲਬ ਇਹ ਸੀ ਕਿ ਅੱਤਵਾਦੀਆਂ ਨੂੰ ਇਸ ਗੱਲ ਦਾ ਇਲਮ ਸੀ ਕਿ ਇਸ ਥਾਂ ਦੇ ਉੱਤੇ ਛੇਤੀ ਸੀ ਆਰ ਪੀ ਐਫ ਦੇ ਜਵਾਨ ਨਹੀਂ ਪਹੁੰਚ ਸਕਣਗੇ। ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਅਸੀਂ ਜੰਗਲ ਥਾਣੀ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਗੇ। ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਜਦੋਂ ਤੱਕ ਇੱਥੇ ਫੌਜ ਦੇ ਜਵਾਨ ਆਉਣਗੇ ਅਸੀਂ ਨਿਕਲਣ ਦੇ ਵਿੱਚ ਕਾਮਯਾਬ ਹੋ ਜਾਣਾ। ਏਜੰਸੀਆਂ ਕੀ ਕਰਦੀਆਂ ਸੀ, ਸਭ ਤੋਂ ਵੱਡਾ ਸਵਾਲ ਇਹ ਆ। ਜਿਹੜਾ ਮੀਡੀਆ ਅੱਜ ਗੋਦੀ ਮੀਡੀਆ ਅਵੱਲੀਆਂ ਗੱਲਾਂ ਕਰਦਾ, ਉਹ ਪਹਿਲਾਂ ਕੀ ਕਰਦਾ ਸੀ ਤੇ ਜਿਹੜੀ ਸਾਡੀਆਂ ਏਜੰਸੀਆਂ ਉਹ ਪਹਿਲਾਂ ਕੀ ਕਰਦੀਆਂ ਸੀ? ਕਿਉਂਕਿ ਬਹੁਤ ਸਾਰੀਆਂ ਸੂਹੀਆ ਏਜੰਸੀਆਂ ਦਾ ਕੰਮ ਇਹ ਆ ਕਿ ਤੁਸੀਂ ਘਟਨਾ ਦੇ ਵਾਪਰਨ ਤੋਂ ਪਹਿਲਾਂ ਉਹਦੀ ਸੂਹ ਲੈਣੀ ਆ, ਉਹਦੇ ਬਾਰੇ ਚੁਕੰਨਾ ਕਰਨਾ ਸੰਬੰਧਿਤ ਵਿਭਾਗ ਨੂੰ ਤੇ ਘਟਨਾ ਨਾ ਵਾਪਰੇ ਇਹਦੀ ਕੋਸ਼ਿਸ਼ ਕਰਨੀ ਆ। ਪਰ ਤੁਹਾਡਾ ਹਾਲ ਵੀ ਆਮ ਲੋਕਾਂ ਵਾਂਗੂ ਹੀ ਆ, ਤੁਹਾਨੂੰ ਵੀ ਘਟਨਾ ਦੇ ਵਾਪਰਨ ਤੋਂ ਬਾਅਦ ਮੀਡੀਆ ਰਾਹੀਂ ਪਤਾ ਲੱਗਦਾ, ਸਾਨੂੰ ਵੀ ਇਸੇ ਗੱਲ ਰਾਹੀਂ ਪਤਾ ਲੱਗਦਾ। ਫਿਰ ਤੁਹਾਡੀਆਂ ਜ਼ਿੰਮੇਵਾਰੀਆਂ ਕਾਹਦੀਆਂ ਹੋਈਆਂ? ਸਵਾਲਾਂ ਦਾ ਸਵਾਲ ਇਹ ਆ, ਕੱਲੀਆਂ ਗਾਲਾਂ ਕੱਢਣ ਨਾਲ ਕਿ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਕੁਝ ਨਹੀਂ ਹੋਣਾ। ਮਤਲਬ ਇਹਦਾ ਇਹ ਨਿਕਲਿਆ ਜੋ ਘਟਨਾਕ੍ਰਮ ਵਾਪਰਿਆ ਕਿ ਇੱਥੇ ਅੱਤਵਾਦ ਮੁੱਕਿਆ ਨਹੀਂ। ਤਰਾਲ ਦੇ ਜੰਗਲ ਪਹਿਲਾਂ ਵੀ ਅੱਤਵਾਦ ਦਾ ਗੜ੍ਹ ਰਹੇ ਆ ਤੇ ਅੱਜ ਵੀ ਉਹ ਗੜ੍ਹ ਆ। ਇੱਥੇ ਗੱਲ ਇਹ ਨਹੀਂ ਕਿ ਮੁਸਲਮਾਨ ਭਾਈਚਾਰੇ ਨੂੰ ਸ਼ੱਕ ਦੀ ਨਜ਼ਰ ਨਾਲ ਵੇਖੀਏ। ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਕਹੀ ਜਾਂਦੇ ਆ ਕਿ ਮੁਸਲਮਾਨ ਭਾਈਚਾਰੇ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਕਿਉਂ ਕਾਰਵਾਈ ਕਰਾਂਗੇ?
ਉੱਥੋਂ ਦਾ ਮੁਸਲਮਾਨ ਭਾਈਚਾਰਾ ਪਹਿਲਗਾਮ ਦਾ, ਗੁਲਮਰਗ ਦਾ, ਸੋਨਮਰਗ ਦਾ, ਸ਼੍ਰੀਨਗਰ ਦੇ ਵੱਖ-ਵੱਖ ਹਿੱਸਿਆਂ ਦਾ, ਜਿਨ੍ਹਾਂ ਦੇ ਵਿੱਚੋਂ ਅੱਸੀ ਤੋਂ ਲੈ ਕੇ ਨੱਬੇ ਫੀਸਦੀ ਦੀ ਰੋਟੀ ਆ ਜਿਹੜੀ ਉਹ ਸਿਰਫ ਤੇ ਸਿਰਫ ਟੂਰਿਸਟ ਦੇ ਉੱਤੇ ਡਿਪੈਂਡ ਆ, ਉਹ ਤਾਂ ਅੱਜ ਆਪ ਟੁੱਟਿਆ ਪਿਆ। ਅੱਜ ਡਲ ਝੀਲ ਦੇ ਸ਼ਿਕਾਰੇ ਬਿਲਕੁਲ ਵਿਹਲੇ ਖੜੇ ਆ। ਅੱਜ ਜਿਹੜੇ ਡਲ ਝੀਲ ਦੇ ਵਿੱਚ ਘਰ ਬਣੇ ਹੋਏ ਆ ਬਿਲਕੁਲ ਬੰਦ ਪਏ ਆ। ਅੱਜ ਉੱਥੇ ਕੋਈ ਟੈਕਸੀ ਨਹੀਂ ਚੱਲ ਰਹੀ। ਅੱਜ ਉੱਥੇ ਘੋੜਿਆਂ ਖੱਚਰਾਂ ਵਾਲਿਆਂ ਦਾ ਕੋਈ ਕਾਰੋਬਾਰ ਨਹੀਂ ਚੱਲ ਰਿਹਾ। ਨੱਬੇ ਫੀਸਦੀ ਹੋਟਲ ਆ ਜਿਹੜੇ ਉਹਨਾਂ ਦੀ ਬੁਕਿੰਗ ਰੱਦ ਹੋ ਗਈ ਆ। ਸ਼੍ਰੀਨਗਰ ਵੱਲ ਜਾਣ ਵਾਲੇ ਲੋਕਾਂ ਨੇ ਮੂੰਹ ਮੋੜ ਲਿਆ ਤੇ ਇਸ ਸੀਜ਼ਨ ਦੇ ਵਿੱਚ ਮੇਰਾ ਨਹੀਂ ਖਿਆਲ ਕਿ ਉੱਥੇ ਕੋਈ ਜਾਊਗਾ, ਕਿਉਂਕਿ ਜਦੋਂ ਦਹਿਸ਼ਤ ਪਸਰੀ ਹੋਵੇ ਤੇ ਫਿਰ ਰੁਜ਼ਗਾਰ ਜਿਨ੍ਹਾਂ ਦਾ ਗਿਆ ਉਹਨਾਂ ਦਾ ਗਿਆ, ਪਰ ਘੁੰਮਣ ਫਿਰਨ ਦੇ ਸ਼ੌਕੀਨ ਨਹੀਂ ਜਾਣਗੇ। ਜਿਨ੍ਹਾਂ ਦਾ ਰੁਜ਼ਗਾਰ ਗਿਆ ਉਹਦੇ ਵਿੱਚੋਂ ਬਹੁਤੇ ਮੁਸਲਮ ਭਰਾ, ਉਹਨਾਂ ਦੇ ਵਿੱਚੋਂ ਕਈ ਇਹੋ ਜਿਹੇ ਆ, ਮੈਂ ਹੁਣੇ ਪੜ੍ਹ ਕੇ ਹਟਿਆ, ਅਹਿਮਦ ਭੱਟ ਇੱਕ, ਉਹਦੀ ਇੱਕ ਤਸਵੀਰ ਵਾਇਰਲ ਹੋਈ ਆ, ਮੋਢਿਆਂ ਦੇ ਉੱਤੇ ਨਿਆਣਾ ਬਿਠਾਇਆ, ਉਹ ਭੱਜਿਆ ਜਾ ਰਿਹਾ ਜਿਸ ਦਿਨ ਹਮਲਾ ਹੋਇਆ। ਉਹ ਕਹਿੰਦਾ ਜੀ ਕਿ ਮੇਰੇ ਕਈ ਸਾਥੀਆਂ ਨੇ, ਕਿਸੇ ਨੇ ਗਿਆਰਾਂ ਟੂਰਿਸਟ ਬਚਾਏ, ਕਿਸੇ ਨੇ ਪੰਜ ਬਚਾਏ, ਕਿਸੇ ਨੇ ਤਿੰਨ ਬਚਾਏ, ਕਿਸੇ ਨੇ ਵੀਹ ਬਚਾਏ। ਅਸੀਂ ਭਜਾ ਕੇ ਉਹਨਾਂ ਨੂੰ, ਕਿਸੇ ਦੇ ਬੱਚਿਆਂ ਨੂੰ ਮੋਢਿਆਂ ਤੇ ਬਿਠਾਇਆ, ਕਿਸੇ ਨੇ ਦੋ ਜਣਿਆਂ ਨੇ ਕਿਸੇ ਬਜ਼ੁਰਗ ਨੂੰ ਚੱਕਿਆ, ਅਸੀਂ ਥੱਲੇ ਉਤਰੇ ਪਹਾੜੀਆਂ ਤੋਂ। ਪਰ ਉਹ ਕਹਿੰਦੇ ਜੀ ਮੇਰੀ ਤਸਵੀਰ ਵਾਇਰਲ ਹੋ ਗਈ, ਪਰ ਅਸੀਂ ਇਸ ਵੇਲੇ ਪਹਿਲਗਾਮ ਦੇ, ਅਸੀਂ ਇਸ ਵੇਲੇ ਕਸ਼ਮੀਰ ਦੇ ਲੋਕ ਟੁੱਟੇ ਹੋਏ ਆ, ਅਸੀਂ ਵੀ ਅੱਤਵਾਦ ਦੇ ਖਿਲਾਫ ਆ। ਉਹਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਮੀਡੀਆ ਦਾ ਇੱਕ ਹਿੱਸਾ ਜਿਵੇਂ ਪ੍ਰਚਾਰ ਕਰ ਰਿਹਾ, ਸਾਨੂੰ ਦੁੱਖ ਹੁੰਦਾ, ਕਸ਼ਮੀਰੀਅਤ ਦਾ ਕਤਲ ਹੋਇਆ ਇਸ ਵੇਲੇ, ਉਹਨਾਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਜੀ ਅਸੀਂ ਹਿੰਦੁਸਤਾਨੀ ਆ, ਅਸੀਂ ਭਾਰਤੀ ਆ, ਸਾਨੂੰ ਭਾਰਤ ਦੇ ਉੱਤੇ ਮਾਣ ਆ, ਭਾਰਤ ਜ਼ਿੰਦਾਬਾਦ ਰਵੇ। ਜਿਹੜੇ ਵੀ ਹਨ ਇਹ ਲੋਕ ਹਮਲਾ ਕਰਨ ਵਾਲੇ, ਉਹਨਾਂ ਨੂੰ ਟੰਗਿਆ ਜਾਵੇ, ਪੁੱਠੇ ਟੰਗਿਆ ਜਾਵੇ। ਆਪਾਂ ਪੁੱਠੇ ਟੰਗਿਆ ਜਾਵੇ ਇਸ ਪਾਸੇ ਘੱਟ ਜਾ ਰਹੇ ਆ। ਪਾਕਿਸਤਾਨ ਦੇ ਵਿੱਚ ਆਹ ਹੋ ਗਿਆ, ਐਦਾਂ ਆਹ ਗੱਲ ਹੋ ਗਈ, ਐਦਾਂ ਆਹ ਗੱਲ ਹੋ ਗਈ, ਇਹਦੇ ਵੱਲ ਯੱਕੜ ਵੱਧ ਮਾਰ ਰਹੇ ਆ। ਤੇ ਮੈਨੂੰ ਤਾਂ ਹੈਰਾਨੀ ਹੋਈ ਇਸ ਗੱਲ ਦੇ ਉੱਤੇ ਕਿ ਹਾਲੇ ਤੱਕ ਕਈ ਟੀਵੀ ਚੈਨਲਾਂ ਦੇ ਐਂਕਰ ਵਰਦੀਆਂ ਪਾ ਕੇ ਫੌਜੀਆਂ ਵਾਲੀਆਂ ਤੇ ਕਿਉਂ ਨਹੀਂ ਖਬਰਾਂ ਪੇਸ਼ ਕੀਤੀਆਂ ਉਹਨਾਂ ਨੇ? ਹੁਣ ਤੱਕ ਤਾਂ ਕਰ ਦਿੰਦੇ ਹੁੰਦੇ ਆ। ਜੇ ਕਿਤੇ ਕ੍ਰਿਕਟ ਦਾ ਮੈਚ ਹੋਵੇ, ਭਾਰਤ ਜਿੱਤ ਰਿਹਾ ਹੋਵੇ, ਤਾਂ ਇਹ ਕ੍ਰਿਕਟ ਦੀਆਂ ਵਰਦੀਆਂ ਪਾ ਕੇ ਖਬਰਾਂ ਪੇਸ਼ ਕਰਦੇ ਆ। ਜੇ ਕਿਤੇ ਜੰਗ ਲੱਗੀ ਹੋਵੇ ਤਾਂ ਫੌਜੀ ਬਣ ਕੇ ਖਬਰਾਂ ਪੇਸ਼ ਕਰਦੇ ਆ। ਹਾਲੇ ਤੱਕ ਇਹਨਾਂ ਨੇ ਆਹ ਕੁਝ ਕਿਉਂ ਨਹੀਂ ਕੀਤਾ? ਸੋ ਗੱਲ ਇਹ ਹੈ ਜੀ ਕਿ ਇਸ ਵੇਲੇ ਜੋ ਕੁਝ ਹੋਇਆ ਬਹੁਤ ਮਾੜਾ ਹੋਇਆ। ਸਾਰੇ ਲੋਕ ਕਿਤੇ ਵੀ ਮਾੜੇ ਨਹੀਂ ਹੁੰਦੇ। ਕਸ਼ਮੀਰ ਦੇ ਲੋਕ ਇਸ ਵੇਲੇ ਟੁੱਟ ਗਏ ਆ, ਕਾਰੋਬਾਰ ਉਹਨਾਂ ਦੇ ਖੁੱਸ ਗਏ ਆ ਤੇ ਸਵਾਲ ਸਰਕਾਰਾਂ ਦੇ ਉੱਤੇ ਖੜਾ ਹੋਇਆ ਕਿ ਅੱਤਵਾਦ ਮੁੱਕਿਆ ਨਹੀਂ ਸੀ। ਆਪਾਂ ਕਹੀ ਗਏ ਕਿ ਅੱਤਵਾਦ ਮੁੱਕ ਗਿਆ, ਇਹਨੂੰ ਮੁਕਾਓ, ਗੱਲਾਂ ਦੇ ਨਾਲ ਕੜਾਹ ਨਾ ਬਣਾਓ।